ਬੱਕਰੀਆਂ ਦੇ ਵਿੱਚ ਅਸੀਂ 30 ਸਾਲ ਲੰਘਾਤੇ ਸੀ।
ਕਿੰਨੀ ਉਮਰ ਲੰਘਾਤੀ?
ਹੁਣ ਫੇਰ ਦੁਬਾਰੇ ਮਗਰੋਂ ਆਹ ਜਾ ਕੇ ਮੁੰਡੇ ਨੇ ਬਾਹਰ ਜਾ ਕੇ ਫੇਰ ਸਾਨੂੰ ਇਸ ਕੰਮ 'ਚ ਲਾ ਲਿਆ। ਉਮਰ ਤਾਂ ਹੁਣ ਚੱਲ 80 ਸਾਲ ਦੇ ਨੇੜੇ ਹੋਏ ਆ, ਪਰ ਹਲੇ ਸਰੀਰ ਬਹੁਤ ਕੰਮ ਕਰਦਾ।
ਇਹ ਵੀ ਨਹੀਂ ਦਿੱਕਤ ਆ ਰਹੀ ਕਿ ਕੋਈ ਬੱਕਰੀਆਂ ਦੇ ਮਗਰ ਫਿਰਨਾ?
ਨਾ, ਕੋਈ ਦਿੱਕਤ ਨਹੀਂ ਹੈ, ਕੋਈ ਦਿੱਕਤ ਨਹੀਂ।
ਅੱਛਾ
ਸ਼ੌਂਕ ਸਾਂਭਣਾ ਪੈਂਦਾ, ਹਿਸਾਬ ਕਿਤਾਬ ਬੱਕਰੀ ਚਾਰਨ ਦਾ, ਸਾਂਭਣ ਦਾ, ਬਾਹਰ ਫੇਰਨ ਦਾ ਹੀ ਹਿਸਾਬ ਕਿਤਾਬ ਆ।
ਅੱਛਾ।
ਹਰੇਕ ਬੰਦਿਆਂ ਦੇ ਵੱਸ ਦਾ ਕੰਮ ਨਹੀਂ ਹੈ।
ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਦੇ ਨਾਲ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ।
ਇੱਥੇ
ਅੱਜ ਆਪਾਂ ਗੁਰਦਿੱਤ ਗੋਟ ਫਾਰਮ ਦੇ ਵਿੱਚ ਪਹੁੰਚੇ ਹਾਂ, ਜਿਹੜਾ ਫਾਰਮ ਕੇ ਇੰਗਲੈਂਡ ਤੋਂ ਬਾਈ ਮਨਜਿੰਦਰ ਸਿੰਘ ਜੀ ਚਲਾ ਰਹੇ ਨੇ, ਆਪਣੇ ਪੁੱਤਰ ਦੇ ਨਾਮ ਤੇ ਗੋਟ ਫਾਰਮ ਰੱਖਿਆ ਹੈਗਾ। ਅੱਜ ਕਾਫੀ ਸਮੇਂ ਬਾਅਦ ਫਾਰਮ ਦੇ ਵਿੱਚ ਆਏ ਹਾਂ, ਗੱਲਬਾਤ ਕਰੀਏ। ਜਾਨਵਰ ਬਹੁਤ ਸੋਹਣੇ ਆ, ਪਰ ਅੱਜ ਦੀ ਮੈਨੇਜਮੈਂਟ, ਉਹਨਾਂ ਦੀ ਦੇਖ ਰੇਖ ਆ, ਬੱਕਰੀਆਂ ਦੀ ਸਾਂਭ ਸੰਭਾਲ ਆ, ਜਿਹੜੇ ਇਹ ਦੋ ਭਰਾ ਖੜੇ ਨੇਗੇ, ਬਾਪੂ ਜੀ ਖੜੇ ਨੇਗੇ, ਇਹ ਕਰਦੇ ਹੈਗੇ। ਸਰਦਾਰ ਝਲਮਣ ਸਿੰਘ ਜੀ ਪੁਰਾਣੇ ਬੱਕਰੀਆਂ ਦੇ ਯਾਨੀ ਕਿ ਰੱਖ ਰਖਾਅ ਵਾਲੇ ਨੇਗੇ। ਇਹਨਾਂ ਦੇ ਨਾਲ ਪੁਰਾਣੀਆਂ ਗੱਲਾਂ ਬਾਤਾਂ ਵੀ ਮਾਰਾਂਗੇ, ਕੀ ਕਹਿੰਦੇ ਨੇਗੇ, ਅੱਜ ਫਾਰਮ ਕਿਸ ਤਰ੍ਹਾਂ ਚੱਲ ਰਿਹਾ, ਜੋ ਵੀ ਗੱਲਬਾਤ ਹੈਗੀ ਵੀਡੀਓ ਦੇ ਵਿੱਚ ਆਪਾਂ ਕਰਾਂਗੇ। ਤੁਸੀਂ ਵੀਡੀਓ ਦੇ ਵਿੱਚ ਬਣੇ ਰਹਿਣਾ। ਖਰੀਦ ਵੇਚ ਕਰਨੀ, ਆਪਾਂ ਸਕਰੀਨ ਤੇ ਨੰਬਰ ਵੀ ਦੇਵਾਂਗੇ ਇਹਨਾਂ ਦਾ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋਗੇ?
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ। ਪਹਿਲਾਂ ਤਾਂ ਇਹ ਸੁਣਾਓ ਵੀ ਬੱਕਰੀਆਂ ਦੇ ਵਿੱਚ ਕਿੰਨਾ ਸਮਾਂ ਬਿਤਾਇਆ ਹੈਗਾ, ਕਿੰਨੀ ਉਮਰ ਲੰਘਾਤੀ
ਬੱਕਰੀਆਂ ਦੇ ਵਿੱਚ ਅਸੀਂ 30 ਸਾਲ ਲੰਘਾਤੇ ਸੀ ਪਹਿਲੀ, ਅਸੀਂ 30 ਸਾਲ ਲੰਘਾਤੇ।
ਪਹਿਲੀਆਂ 'ਚ? ਹੁਣ ਫਿਰ?
ਹੁਣ ਫੇਰ ਦੁਬਾਰੇ ਮਗਰੋਂ ਆਹ ਜਾ ਕੇ ਮੁੰਡੇ ਨੇ ਬਾਹਰ ਜਾ ਕੇ ਫੇਰ ਸਾਨੂੰ ਇਸ ਕੰਮ 'ਚ ਲਾ ਲਿਆ।
ਅੱਛਾ,
ਹੁਣ ਉਮਰ ਤਾਂ ਹੁਣ ਚੱਲ 80 ਸਾਲ ਦੇ ਨੇੜੇ ਹੋਏ ਆ, ਪਰ ਹਲੇ ਸਰੀਰ ਬਹੁਤ ਕੰਮ ਕਰਦਾ। ਇਹਨਾਂ ਬਾਰੇ ਦੇਖ ਕੇ ਤਾਂ ਬੱਕਰੀਆਂ ਦਾ ਸਾਨੂੰ ਸ਼ੌਂਕ ਹੀ ਰਹਿੰਦਾ।
ਹਲੇ ਵੀ ਨਹੀਂ ਦਿੱਕਤ ਆ ਰਹੀ ਕਿ ਕੋਈ ਬੱਕਰੀਆਂ ਦੇ ਮਗਰ ਫਿਰਨਾ?
ਨਾ, ਕੋਈ ਦਿੱਕਤ ਨਹੀਂ ਹੈ, ਕੋਈ ਦਿੱਕਤ ਨਹੀਂ।
ਅੱਛਾ
ਸ਼ੌਂਕ ਸਾਂਭਣਾ ਪੈਂਦਾ, ਹਿਸਾਬ ਕਿਤਾਬ ਬੱਕਰੀ ਚਾਰਨ ਦਾ, ਸਾਂਭਣ ਦਾ, ਬਾਹਰ ਫੇਰਨ ਦਾ ਹੀ ਹਿਸਾਬ ਕਿਤਾਬ ਆ।
ਅੱਛਾ।
ਹਰੇਕ ਬੰਦਿਆਂ ਦੇ ਵੱਸ ਦਾ ਕੰਮ ਨਹੀਂ ਹੈ।
ਨਹੀਂ, ਹੁਣ ਤਾਂ ਗਰਮੀ ਬਹੁਤ ਪੈਂਦੀ ਹੈਗੀ, ਮਾਂ ਤੰਗ ਨਹੀਂ ਹੁੰਦੇਗੇ?
ਜੇ ਗਰਮੀ ਪੈਂਦੀ ਆ, ਜਦੋਂ ਟਾਈਮ ਨਾਲ ਬਾਹਰ ਦਾ ਗੇੜਾ ਦੇ ਕੇ ਜਦੋਂ ਐ ਖਾ ਪੱਠੇ ਤੇ ਪੂਰੇ ਖਾ ਹਟੇ, ਉਦੋਂ ਟਿਕਾਣੇ ਲਾ ਦੇਣੀ ਆ ਇਹਨਾਂ ਦੀ।
ਹੂੰ,
ਗਰਮੀ ਦੁਪਹਿਰੇ 2 ਘੰਟੇ ਲੰਘਾਉਣੀ ਆ।
ਠੀਕ ਹੈ।
ਜੇ ਦੁਪਹਿਰੇ ਤਾਂ ਫਿਰ ਮੂੰਹ ਅੜਦੀਆਂ ਨੇ, ਦੁਪਹਿਰੇ ਗਰਮੀ ਜ਼ਿਆਦਾ ਪੈਂਦੀ ਆ, ਉਹ ਗੱਲ ਨਹੀਂ ਬਣਦੀ ਹੈਗੀ।
ਹੂੰ, ਠੀਕ ਹੈ। ਨਹੀਂ, ਬੱਕਰੀ ਸਾਂਭਣੀ ਕਿੰਨੀ ਕੁ ਔਖੀ ਹੈ?
ਤੇ ਬਚਾਉਣੀ ਵੀ ਬੱਕਰੀ ਸਾਂਭਣੀ ਕੋਈ ਔਖੀ ਨਹੀਂ ਹੈਗੀ। ਜਿਹੜਾ ਬੰਦਾ ਕਾਰੀਗਰ ਆ ਉਹਨੂੰ ਕੋਈ ਔਖੀ ਨਹੀਂ।
ਕਾਰੀਗਰ ਫਿਰ ਕਿਵੇਂ ਬਣੂਗਾ?
ਉਹ ਕਾਰੀਗਰ ਬਣੂਗਾ ਤਾਂ ਜਦੋਂ ਇਹਨਾਂ ਦੇ ਵਿੱਚ ਵੜੂਗਾ ਤਾਂ ਇਹਨਾਂ ਦੀ ਸੰਭਾਲ ਕਰੂਗਾ, ਬਚਪਨੇ ਤੋਂ ਇਹਨਾਂ ਨੂੰ ਸਾਂਭੂਗਾ, ਦੇਖੂਗਾ, ਉਦੋਂ ਹੋਊਗਾ।
ਠੀਕ ਹੈ।
ਜਦੋਂ ਬੱਚਾ ਸਕੂਲ 'ਚ ਬੈਠਣ ਲੱਗ ਜਾਂਦਾ, ਪੜ੍ਹਨਾ ਉਹਨੂੰ ਉਦੋਂ ਹੀ ਆਊ।
ਹੁਣ ਦੁਬਾਰੇ ਬੱਕਰੀਆਂ ਫਿਰ ਕਿੰਨੇ ਟਾਈਮ ਬਾਅਦ ਰੱਖੀਆਂ ਨੇ?
ਹੁਣ ਤਾਂ ਮੇਰਾ ਖਿਆਲ ਆਪਾਂ ਨੂੰ ਹੋ ਗਏ ਰੱਜੂ, ਮੈਂ ਕਹਿੰਦਾ ਦੋ ਸਾਲ ਹੋ ਗਏ।
ਨਾ ਤੁਸੀਂ ਵਿੱਚ ਗਾਇਬ ਕਿੰਨਾ ਰਹਿ ਗਿਆ ਵਿੱਚ, ਵੀ ਕਿੰਨੇ ਸਾਲ ਬਾਅਦ ਦੁਬਾਰੇ? 2 ਸਾਲ ਤਾਂ ਚਲੋਗੇ।
ਬਹੁਤ ਮੇਰਾ ਖਿਆਲ ਗੈਪ ਤਾਂ ਰਹਿ ਗਿਆ ਹੋਊਗਾ 50-60 ਸਾਲ ਬਾਅਦ, ਮੈਨੂੰ 80 ਸਾਲ ਦੀ ਉਮਰ ਹੋ ਗਈ।
ਅੱਛਾ, ਪਹਿਲੇ 30 ਸਾਲਾਂ 'ਚ ਯਾਨੀ ਕਿ ਰੱਖੀਆਂ ਨੇ।
ਹਾਂਜੀ, ਹਾਂ, 30 ਸਾਲਾਂ 'ਚ ਅਸੀਂ ਰੱਖੀਆਂ ਨੇ।
ਠੀਕ ਹੈ।
ਬਚਪਨ ਤੋਂ ਉੱਠ ਕੇ ਬੱਕਰੀਆਂ ਦੇ ਕੰਮ 'ਚ ਪਏ ਹਾਂ।
ਬਚਪਨ ਚੋਂ ਉਦੋਂ ਫਿਰ ਮਹਿੰਗੀ ਬੱਕਰੀ ਸਸਤੀ ਜਾਂ ਕਿਵੇਂ ਸੀ?
ਹਾਂ, ਉਦੋਂ ਬੱਕਰੀ, ਉਦੋਂ ਤਾਂ ਗੱਲ ਹੀ ਕੁਛ ਵੀ ਨਹੀਂ ਸੀ। 1200 ਦਾ ਪਠੋਰਾ ਬੱਕਰੀ, ਮੇਰਾ ਖਿਆਲ ਪੱਠ ਆਸ ਲੱਗਣ ਨਾਲ 2 ਸਾਲ ਦੀ 1200 ਦੀ, 1300 ਦੀ, ਇੱਥੇ ਕੀ ਇਹ ਵਿਕਦੀ ਸੀਗੀ।
ਹੂੰ, ਹਾਂ,
ਭੇਡਾਂ ਰੱਖੀਆਂ ਪੂਰੀ ਵਧੀਆ ਪੱਠਾਂ।
ਪੂਰੀ ਵਧੀਆ। ਅੱਛਾ।
ਜਿਹੜੀਆਂ ਭੇਡਾਂ ਦਾ ਕੰਮ ਸੀ ਉਹ 5 ਰੁਪਈਏ ਪੁੱਠੇ ਤੋਂ ਉਹਦੀ ਉੱਨ ਨਹੀਂ ਵਧੀ।
ਹੂੰ ਹੂੰ।
ਉਦੋਂ ਪੈਸੇ ਬਣਦੇ ਨਹੀਂ ਸੀ, ਪਰ ਉਹ ਪੈਸਾ ਕੰਮ ਵੀ ਬੜਾ ਕਰਦਾ ਸੀ।
ਉਹ ਕਿਵੇਂ?
ਉਹ ਕੰਮ ਐ ਕਰਦਾ ਸੀ, ਉਹਦੀ ਪੈਸੇ ਦੀ ਉਦੋਂ ਕੀਮਤ ਸੀ। ਹੁਣ ਤਾਂ ਨੋਟ ਚੱਕੀ ਫਿਰਦੇ ਆ, ਬਣਦਾ ਕੁਛ ਨਹੀਂ, ਕਰੋੜ ਨੂੰ ਕਿੱਲਾ ਹੋਇਆ ਫਿਰਦਾ।
ਹਾਂ।
ਇੱਕ ਮੈਂ ਤੁਹਾਨੂੰ ਦੱਸਦਾ, 1000 ਰੁਪਈਏ ਨੂੰ ਕਿੱਲਾ ਸਾਡੇ ਪਿੰਡ 'ਚ ਇੱਥੇ ਲੋਕਾਂ ਨੇ ਬੈ ਲਿਆ 1000 ਰੁਪਈਏ ਨੂੰ। ਹੁਣ ਤੂੰ ਹਿਸਾਬ ਲਾ ਲਓ ਵੀ ਕਿੱਥੇ ਕਰੋੜ ਕਿੱਥੇ ਹਜ਼ਾਰ, ਕਿੰਨਾ ਫਰਕ ਪੈ ਗਿਆ, ਬਹੁਤ ਫਰਕ ਪੈ ਗਿਆ।
ਅੱਛਾ, ਬਾਹਲਾ ਫਰਕ ਪੈ ਗਿਆ।
ਹੁਣ ਉਹ ਗੱਲ ਨਹੀਂ ਹੈਗੀ, ਸਮੇਂ ਸਮੇਂ ਦੀ ਗੱਲ ਆ ਇਹ, ਜਿਹੜਾ ਟਾਈਮ ਟਾਈਮ ਦੀ।
ਠੀਕ ਹੈ, ਸਮੇਂ ਸਮੇਂ ਦੀ ਗੱਲ ਆ ਗਈ। ਠੀਕ ਹੈ। ਤੇ ਅੱਜ ਗੱਲਬਾਤ ਕਰੀਏ ਇੱਥੋਂ ਬੱਕਰੀਆਂ ਤੁਸੀਂ ਆਪ ਵੇਚਦੇ ਹੋਗੇ ਫਿਰ?
ਹਾਂਜੀ ਹਾਂਜੀ, ਬੱਕਰੀਆਂ ਵੇਚਾਂਗੇ, ਵੇਚ ਦਿੰਦੇ ਜਿੰਨੀਆਂ ਆਈ ਜਾਂਦੀਆਂ।
ਕਿੰਨੀਆਂ ਕੁ ਵੇਚ ਦਿੰਦੇ? ਹਾਂ।
ਜਿਹੜੀ ਕੋਈ ਚੰਗੀ ਤੋਂ ਚੰਗੀ ਬੱਕਰੀ ਲੈ ਲਓ, ਜਿਹਨੀ ਲੋੜ ਵੀ ਜੋ ਵਧੀਆ ਤੋਂ ਵਧੀਆ ਮਿਲੂਗੀ, ਹੈ ਨਾ।
ਅੱਛਾ, ਜਦੋਂ ਪਹਿਲਾਂ ਚ ਕੀਤਾ ਉਦੋਂ ਨਹੀਂ ਯਾਨੀ ਕਿ ਵੇਚ ਲੈ ਹੈਗੀ ਸੀ।
ਉਦੋਂ ਤਾਂ ਅਸੀਂ ਉਦੋਂ ਸਾਡੇ ਜਿਹੜੇ ਸੰਪਰਕ ਸੀਗੇ, ਵਪਾਰੀ ਆਉਂਦੇ ਸੀ ਉਹਨਾਂ ਨਾਲ ਸਾਡੇ ਸੀਗੇ, ਉਹ ਆ ਜਾਂਦੇ, ਉਧਾਰ ਵੀ ਲੈ ਜਾਂਦੇ ਸੀ, ਆ ਵੀ ਪੱਕੇ ਬੰਦੇ ਸੀ ਸਾਡੇ ਉਹ।
ਹੂੰ। ਹਾਂ।
ਉਹਨਾਂ ਨੇ ਵੀ ਇੰਨਾ ਮਾਲ ਸਾਨੂੰ ਚਾਹੀਦਾ ਲੈ ਜਾਓ, ਉਹ ਗਾਹਾਂ ਜਾ ਕੇ ਉਹ ਗਾਹਾਂ ਦਿੰਦੇ ਸੀਗੇ।
ਠੀਕ ਹੈ। ਹੂੰ। ਹੁਣ ਫਰਕ ਲੱਗਦਾ ਹੈਗਾ ਬੱਕਰੀ ਦੀ ਵਿੱਚ ਵੀ, ਧੰਦੇ ਦੇ ਵਿੱਚ ਵੀ ਵਧੀਆ ਜਾਂ ਘਟੀ ਹੈ?
ਬੱਕਰੀ ਨਹੀਂ ਨਹੀਂ ਨਹੀਂ, ਵਧੀਆ ਜਿਹੜੀ ਬੱਕਰੀ ਵਧੀਆ ਤਾਂ ਉਹਦੀ ਵਧੀਆ ਹੀ ਕੀਮਤ ਆ।
ਅੱਛਾ, ਆਪਣੇ ਕੋਲੇ ਵਧੀਆ ਨੇ ਕਿ ਫਿਰ ਘਟੀਆਂ ਨੇ ਉਰੇ?
ਹਾਂਜੀ, ਜਿਹੜੀ ਆਪਣੀਆਂ ਪੂਰੀਆਂ ਵਧੀਆ ਬੱਕਰੀਆਂ ਨੇ, ਜਿਹੀ ਜਿਹੀ ਬੱਕਰੀ ਆਣਗੇ ਉਹੀ ਜਿਹੀ ਦੇਵਾਂਗੇ।
ਅੱਛਾ, ਠੀਕ ਹੈ।
ਹਾਂਜੀ ਹਾਂ
ਆਜੋ ਬੱਕਰੀਆਂ ਤੇ ਵੀ ਨਿਗਾਹ ਮਰਾਈ ਚੱਲ ਦਿਆਂਗੇ ਆਪਾਂ ਤੁਹਾਡੀ ਨਾਲ ਨਾਲ।
ਹਾਂ ਹਾਂ, ਬੱਕਰੀਆਂ ਨਿਗਾਹ ਮਾਰੋ, ਜਿਹੀ ਜਿਹੀ ਕਹੋਗੇ ਉਹੀ ਜਿਹੀ ਬੱਕਰੀ ਮਿਲੂਗੀ।
ਠੀਕ ਹੈ ਜੀ।
ਹਾਂਜੀ,
ਬੱਕਰੀ ਦਾ ਬਿਮਾਰ ਹੁੰਦੀ ਦਾ ਕਿਵੇਂ ਪਤਾ ਲੱਗਦਾ ਵੀ ਬੱਕਰੀ ਬਿਮਾਰ ਹੋ ਗਈ?
ਬੱਕਰੀ ਮਾਲਕ ਨੂੰ ਪਤਾ ਲੱਗਦਾ, ਦੂਜੇ ਬੰਦੇ ਨੂੰ ਨਹੀਂ ਪਤਾ ਲੱਗਦਾ। ਜਿਹੜਾ ਵਿੱਚ ਰਹਿੰਦਾ ਵੀ ਹਾਂ ਬੱਕਰੀ ਆ ਢਿੱਲੀ ਆ ਨਾ, ਦੂਜੇ ਬੰਦੇ ਨੂੰ ਉਹਨੂੰ ਪਤਾ ਲੱਗਦਾ ਵੀ ਇਹ ਬੱਕਰੀ ਨੇ ਅੱਜ ਕੀ ਖਾਧਾ ਜਾਂ ਨਹੀਂ ਖਾਧਾ, ਜਾਂ ਬੈਠੀ ਆ ਜਾਂ ਸੁਸਤ ਵਾ ਜਾਂ ਹਟੀ ਹੈ ਕਿ ਨਹੀਂ, ਉਦੋਂ ਪਤਾ ਲੱਗ ਜਾਂਦਾ।
ਅੱਛਾ। ਹਾਂ, ਉਹ ਕਿਵੇਂ ਪਤਾ ਲੱਗਦਾ ਵੀ ਹਾਂ,
ਬੱਕਰੀ ਦਾ ਖੜੀ ਦਾ ਹੀ ਦੱਸ ਦਿੰਦੇ ਵੀ ਆਹ ਬੱਕਰੀ ਅੱਜ ਢਿੱਲੀ ਲੱਗਦੀ ਆ।
ਠੀਕ ਹੈ। ਹੁਣ ਬੱਕਰੀਆਂ ਫਿਰ ਸੂਈਆਂ ਕਿੰਨੀਆਂ ਕੋਈ ਨੇ ਤੁਹਾਡੇ ਕੋਲੇ?
ਉਦੋਂ
ਆ ਜਿੰਨੇ ਮਗਰ ਮੇਮਣੇ ਨੇਗੇ, ਮੈਨੂੰ ਲੱਗਦਾ ਹੋਣਗੇ 12 15 ਵੱਧ ਭਾਵਾਂ ਦੀ ਹੋਣ। ਇਹ ਸਾਰੇ ਇਹਨਾਂ ਦੇ ਨੇ ਜਾਂ ਆਪਣੇ ਖਰੀਦੇ ਵੀ ਹੋਏ ਨੇਗੇ ਦੇਣ ਵਾਸਤੇ?
ਨਹੀਂ ਨਹੀਂ, ਖਰੀਦਿਆ ਕੋਈ ਨਹੀਂ ਹੈ, ਸਾਰਾ ਇਹਨਾਂ ਇਹੀ ਆਪਦੀ ਵੈਰਾਈਟੀ ਤਿਆਰ ਆ ਸਾਡੀ।
ਅੱਛਾ,
ਇਹ ਪਿੱਛੇ ਨੇ 17 ਬੱਚੇ ਆ,
ਆ ਜਿਹੜੇ ਪਿੱਛੇ ਨੇ 17 ਬੱਚੇ ਆ, 17 ਬੱਚੇ ਨੇ ਜਿਹੜੇ ਪੂਰੇ ਵਧੀਆ ਟੌਪ ਕਲਾਸ ਨੇ। ਤੁਸੀਂ ਸ਼ੌਟਾਂ ਦੇ ਵਿੱਚ ਦੇਖ ਰਹੇ ਹੋ, ਬਹੁਤ ਵਧੀਆ ਸੋਹਣੇ ਬੱਚੇ ਤਿਆਰ ਕੀਤੇ ਆ, ਮਿਹਨਤ ਕੀਤੀ ਹੈ।
10 ਪੱਠਾਂ, 10 ਪੱਠਾਂ ਤਾਂ ਅਸੀਂ ਪੂਰੀਆਂ ਵਧੀਆ ਤਿਆਰ ਕਰਦੇ ਆ ਉਹਨੂੰ ਬੱਚਿਆਂ ਨੂੰ, ਥੋੜ੍ਹੀਆਂ ਜਿਹੀਆਂ ਉੱਚੀਆਂ। ਉਹ 10 ਪੱਠਾਂ ਦੇ ਜਦੋਂ ਤਿਆਰ ਆ ਗਈਆਂ ਨਾ, ਉਦੋਂ ਦੱਸਣਗੀਆਂ ਵੀ ਹਾਂ ਮਾਲਕ ਬੜੀਆਂ ਖੜੀਆਂ ਹੋਈਆਂ।
ਹਾਂ, ਕਿੰਨੇ ਰੁਪਈਆਂ ਦੀਆਂ ਬਣ ਜਾਣਗੀਆਂ ਕੀ ਲੱਗਦਾ?
ਉਦੋਂ ਕੀਮਤ ਦੇ ਹਿਸਾਬ ਨਾਲ ਤਾਂ ਉਹਨਾਂ ਦੀ ਕੀਮਤ ਬਹੁਤ ਜ਼ਿਆਦਾ ਹੋ ਜਾਣੀ ਆ। ਅਸੀਂ ਜਿਹੜੇ ਹਿਸਾਬ ਨਾਲ ਅਸੀਂ ਸ਼ੌਂਕ ਨਾਲ ਪਾਲਦੇ ਹਾਂ, ਬਾਕੀ ਦੇਣਾ ਉਹਨੇ ਆ।
ਕਿੰਨੇ ਟਾਈਮ 'ਚ? ਸਾਲ ਡੇਢ ਸਾਲ 'ਚ
ਸਾਲ ਡੇਢ ਸਾਲ ਬਣਾ ਦਿਆਂਗੇ ਪੂਰੀਆਂ ਵਧੀਆ, ਚੱਕਦਾ ਪੂਰਾ ਵਧੀਆ ਬਣਾਵਾਂਗੇ।
ਚੱਕ ਦੂੰਗਾ ਕੰਮ।
ਜਾਂ ਸਾਂਭ ਸੰਭਾਲ ਇਸੇ ਕੰਮ 'ਤੇ ਹੀ ਆ, ਫਿਰ ਹੋਣਾ ਹੀ ਇਹ ਕੰਮ ਆ, ਠੀਕ ਹੈ ਨੀ।
ਠੀਕ ਆ। ਨਹੀਂ, ਜਿਵੇਂ ਆਹ ਆਪਾਂ ਫਾਰਮ ਬਣਾਇਆ ਹੋਇਆ ਜੀ, ਇੱਥੇ ਰਹਿ ਜਾਂਦੇ ਨੇ ਬੱਕਰੀਆਂ ਨੂੰ ਤਾਂ ਨੀ ਦਿੱਕਤ ਆਉਂਦੀ ਹੈਗੀ?
ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਦਿੱਕਤ ਨਹੀਂ ਹੈ।
ਤੇ ਆਹ ਕੁੱਜੇ ਜੇ ਕਾਹਤੋਂ ਟੰਗੇ ਪਏ ਨੇਗੇ?
ਇਹ ਟੰਗੇ ਸੀਗੇ ਇੱਥੇ ਚਿੜੀਆਂ ਦੀ ਖਾਤਰ, ਪਾਣੀ ਵੀ ਟੰਗਿਆ ਹੁੰਦਾ, ਜਾਨਵਰ ਚਿੜੀਆਂ ਆਉਂਦੀਆਂ ਸੀ, ਚਿੜੀਆਂ ਦੀ ਪਾਲਣਾ ਅਸੀਂ ਬਹੁਤ ਕਰੀ ਆ।
ਹਾਂ,
ਉਹ ਹੁਣ ਹਟ ਗਈਆਂ, ਹੁਣ ਹਟੀਆਂ ਹੋਈਆਂ, ਹੁਣ ਉਹ ਬੱਕਰੀਆਂ ਬੁੱਕਰੀਆਂ ਵਗੈਰਾ ਕਰਕੇ ਨਾ ਹੁਣ ਹਟ ਗਈਆਂ।
ਇੱਥੇ ਹੁਣ ਹਟ ਗਈਆਂ। ਠੀਕ ਹੈ, ਬਹਿ ਕੇ ਚਲੀ ਜਾਂਦੀਆਂ ਨੇ।
ਬਹਿ ਕੇ ਚਲੇ ਜਾਂਦੀਆਂ, ਬਹਿ ਕੇ ਚਲੇ ਜਾਂਦੀਆਂ।
ਲੈ ਮਹਾ ਪਤਾ ਨਹੀਂ ਕੋਈ ਇਹਦੇ ਵਿੱਚ ਜੰਤਰ ਤਿਆਰ ਕਰਿਆ ਹੋਊਗਾ ਬੱਕਰੀਆਂ ਵਾਸਤੇ ਵੀ ਕੋਈ।
ਨਹੀਂ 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 ਨਹੀਂ, ਇਹ ਤਾਂ ਇੱਕ ਨਹੀਂ ਸੀਗਾ, ਸਾਰੇ ਟੰਗੇ ਸੀਗੇ ਤੇ ਵਿੱਚ ਤੁਰ ਤੱਕ ਸੀਗੇ ਸਾਰੇ, ਇੱਧਰ ਵੀ ਇੱਧਰ ਵੀ।
ਹਾਂ। ਅੱਛਾ, ਲੈ ਵੀ ਸੋਹਣੀ ਚੀਜ਼ ਲੱਗੀ ਆ ਜਿਹੜੇ ਕੋਜੇ ਜਿਹੇ ਟੰਗੇ ਨੇ।
ਹਾਂ, ਇਹ ਵਧੀਆ ਤੋਂ ਵਧੀਆ ਸੀ, ਇਹ ਤਾਂ ਹੁਣ ਬੇਕਾਰ ਹੋ ਗਏ, ਤੇ ਵਧੀਆ ਤੋਂ ਵਧੀਆ ਸੀਗੇ।
ਹੂੰ। ਠੀਕ ਹੈ। ਇਹਨਾਂ ਚੋਂ ਬਕਾਊ ਕਿਹੜੇ ਨੇ ਬੱਕਰੇ? ਮੈਂ ਸੁਣਿਆ ਸੀ ਤੁਸੀਂ ਬੱਕਰੇ ਹੀ ਵੇਚ ਰਹੇ ਹੋਗੇ।
ਵੱਡੇ ਬੱਕਰੇ ਵੇਚਦੇ ਆ, ਖੜੇ ਆ ਜੀ ਇੱਧਰ।
ਅੱਛਾ, ਬੱਕਰੇ ਵੇਚ ਕਿੱਥੇ ਕਿੱਥੇ ਰਹੇ ਹੋਗੇ ਕਿ ਕਿਤੇ ਸਾਰੇ ਭਾਰਤ 'ਚ ਹੀ ਵੇਚ ਰਹੇ ਹੋਗੇ?
ਆ ਦੇ ਮੋਦੀ,
All India.
All India.
All India. ਆ ਚੱਕੋ, ਇਹ ਵੀ ਵੇਚਣਾ ਗਾ ਜੀ।
ਹਾਂਜੀ ਹਾਂਜੀ,
ਦੰਦਾਂ ਦਾ ਕਿੰਨਾ ਦਾ ਹੋ ਗਿਆ ਹੋਊਗਾ?
ਇਹ ਦੋ ਦੰਦ ਹੋ ਗਏ।
ਦੋ ਦੰਦ ਆ ਜੀ ਇਹ, ਦੋ ਦੰਦ ਦੇਖੋ, ਦਿਖਾਉਂਦੇ ਹਾਂ ਤੁਹਾਨੂੰ, ਦੋ ਦੰਦ ਆ ਜੀ ਇਹ।
ਦੋ ਦੰਦ, ਦੋ ਦੰਦ ਦੇਖੋ,
ਆਹ ਦੇ, ਆਹ ਦੋ ਦੰਦ ਆ।
ਦੋ ਦੰਦ, ਦੋ ਦੰਦ।
ਦੋ ਦੰਦ ਹੈਗਾ ਬੱਚਾ। ਕਿੰਨੇ ਕੁ ਮਹੀਨਿਆਂ ਦਾ ਹੋਊਗਾ?
ਉਹ ਗਾਂਹ ਵੀ ਆ ਉਹ।
ਲਗਭਗ ਸਾਲ ਤੋਂ।
ਹੁਣ 13।
ਆ ਵੀ ਵੇਚਣਾਗਾ।
ਹਾਂਜੀ
ਹਾਂ, ਆ ਵੀ
ਇਹਦਾ ਨਾਂ ਕੀ ਰੱਖਿਆ ਹੋਇਆ ਸੀਗਾ?
ਹਾਂਜੀ, ਇਹ ਵੀ
ਇਹਦਾ ਮੋਦੀ ਉਹਦਾ ਸੀ, ਇਹਦਾ ਮਨਜਿੰਦਰ ਨੇ ਰੱਖਿਆ ਸੀ, ਨਾਮ ਭੁੱਲ ਗਿਆ ਮੈਂ।
ਮੋਦੀ ਹੈ। ਅੱਛਾ, ਤੇਰਾ ਨਾਂ ਨਹੀਂ ਪਤਾ ਹੈਗਾ।
ਨਹੀਂ
ਚੱਲ ਇਹਦਾ ਨਾਂ ਨਹੀਂ ਪਤਾ ਹੈਗਾ। ਬੱਕਰੇ ਵੀ ਵਿਕਾਊ ਨੇ, ਆਹ ਦੇਖੋ, ਇਹ ਬੱਕਰੇ ਵੀ ਲੈ ਸਕਦੇ ਹੋ ਤੁਸੀਂ।
ਹੈ।
8 ਦੰਦ ਬੱਕਰਾ, ਕੱਦ ਵਿੱਡ ਮੈਨੂੰ ਲੱਗਦਾ 42 43 ਦੇ ਉੱਪਰ ਜਾਊਗਾ, ਵੱਧ ਭਾਵਾਂ ਦੀ ਹੋਵੇ। ਬੱਕਰੇ ਬਹੁਤ ਸੋਹਣੇ।
ਖੜ ਜਾ,
ਛੱਡ ਦਿਓ, ਛੱਡ ਦਿਓ ਜੀ, ਛੱਡ ਦਿਓ, ਛੱਡ ਦਿਓ। ਆਹ ਬੱਚਾ ਵੀ ਤੁਸੀਂ ਦੇਖ ਲਓ, ਇਹ ਵੀ ਲੈ ਸਕਦੇ ਹੋਗੇ। ਤੇ ਆਹ ਮਗਰਲਾ ਬੱਚਾ ਵੀ ਵੇਚੋਗੇ?
ਨਹੀਂ, ਇਹ ਘਰੇ ਰੱਖਣਾ ਇਹ।
ਅੱਛਾ, ਕੱਢ ਕੇ ਲਈ ਉਹਨੂੰ।
ਇਹ ਤਾਂ ਘਰੇ ਰੱਖਣਾ।
ਬੱਚਾ ਬੜਾ ਸੋਹਣਾ ਗਾ ਬਾਈ। ਬੱਚੇ ਮੈਂ ਬੱਚਿਆਂ ਦੇ ਸੋਟ ਨਾਲ ਤਾਂ ਦਿਖਾ ਰਿਹਾਂਗੇ ਫੜ ਫੜ ਕੇ ਵੀ ਬਹੁਤ ਸੋਹਣਾ ਕੰਮ ਕੀਤਾ ਹੋਇਆ, ਬਹੁਤ ਸੋਹਣੇ ਜਾਨਵਰ ਪਾਏ ਹੋਏ
ਫੜ ਵੀਰੇ,
ਇਹ ਤਾਂ ਆਪਾਂ ਘਰੇ ਰੱਖ ਕੇ ਹੈਗਾ।
ਨੇਗੇ। ਹਾਂ, ਇੱਧਰ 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 ਹੀ
ਆ ਜਾ।
ਇੱਧਰ ਇੱਧਰ ਲਾ, ਇਹਦੇ ਬਰਾਬਰ ਹੋ ਤੇ ਇੱਥੇ ਬਰਾਬਰ ਲਾ।
ਆਹ ਦੇਖੋ ਕਿੰਨੇ ਸੋਹਣੇ ਬੱਚੇ ਨੇਗੇ।
ਆ ਦੇ,
ਲਗਭਗ ਮੈਨੂੰ ਲੱਗਦਾ ਕੰਨ ਵੀ ਬਹੁਤ ਵਧੀਆ ਚੌੜ ਹੋਣਗੇ, ਚੰਗੇ ਹੋਣਗੇ, ਵਧੀਆ ਇੰਚਾਂ ਦੇ ਵਿੱਚ ਕੰਨ ਨੇਗੇ, 17 18 ਇੰਚ ਤੋਂ ਉੱਪਰ ਕੰਨ ਹੋਣਗੇ ਇਹਨਾਂ ਦੇ। ਚਲੋ ਛੱਡ ਦਿਓ, ਛੱਡ ਦਿਓ, ਛੱਡ ਦਿਓ।
ਨਾਪਿਆ ਤਾਂ ਹੈ ਨਹੀਂ ਆਪਾਂ।
ਅੱਛਾ, ਤੇ ਹੁਣ ਐਂ ਦੱਸੋਗੇ ਜੀ ਦੁੱਧ ਕਿੰਨਾ ਕੱਢਦੀਆਂ ਨੇ ਬੱਕਰੀਆਂ ਫਿਰ?
ਦੁੱਧ ਤਾਂ ਹੁਣ 2.5 3 3 ਕਿੱਲੋ।
2.5 3 3 ਕਿਲੋ ਕੱਢੀ ਜਾਂਦੇ ਨੇ।
ਹਾਂ, ਗਰਮੀ ਹੈ ਨਾ, ਗਰਮੀ ਬਹੁਤ,
ਗਰਮੀ ਕਰਕੇ ਘਟੀਆਂ ਹੋਈਆਂ ਕੁਛ ਹੁਣ, ਗਰਮੀ ਕਰਕੇ।
ਅੱਛਾ,
ਗਰਮੀ ਕਰਕੇ ਘੱਟ।
ਪਹਿਲਾਂ ਵੱਧ ਸੀਗਾ, ਘਟੀਆਂ ਹੋਈਆਂ,
ਗਰਮੀ ਕਰਕੇ ਘੱਟ ਜਾਂਦੀ ਆ।
ਹਾਂ,
ਘਟੀਆਂ ਹੋਈਆਂ।
ਮੱਛਰ ਵੀ ਖਾਂਦਾ ਹੋਊ ਹਲੇ ਤਾਂ।
ਜਿਹੜੀਆਂ ਹੁਣ ਸਾਡੀਆਂ ਬੱਕਰੀਆਂ ਅਸਲ ਪਾਉਣਾ ਵੀ ਬੰਦ ਕਰਿਆ, ਬੱਕਰੇ ਘਰੇ ਰੱਖਦੇ ਵੱਡੇ।
ਕਿਹੜੇ ਮਹੀਨੇ ਚ ਲਵਾਉਂਗੇ ਫਿਰ?
ਇਹ ਗਾਹਾਂ ਫਿਰ ਕਹਿੰਦੇ ਹੁਣ ਦੀਆਂ ਲੱਗੀਆਂ, ਫਿਰ ਪੁਲਿਸ ਉਹ ਮੱਗ ਚ ਆਉਂਦੀਆਂ, ਬੱਚਾ ਬਚਦਾ ਨਹੀਂ ਠੰਡ 'ਚ, ਪੂਰੀ ਠੰਡ ਪੈਂਦੀ ਆ।
ਹਾਂ, ਠੀਕ ਹੈ,
ਇਹ ਟਾਈਮ ਪਚਾਉਣੇ ਪੈਂਦੇ ਆ ਵੀ ਉਹ ਸੂਆ ਉਦੋਂ ਲੈਣਾ ਜਦੋਂ ਬੱਚੇ ਨੂੰ ਕੋਈ ਦਿੱਕਤ ਨਾ ਆਵੇ।
ਠੀਕ ਹੈ।
ਹਾਂਜੀ ਹਾਂ, ਸਹੀ ਹੈ।
ਯਾਨੀ ਗਰਮੀ ਵਿੱਚ ਹੁਣ ਤੰਗ ਹੈਗਾ ਕਰਦਾ ਨਾ।
ਦਿੱਕਤ ਆਉਂਦੀ ਆ ਫਿਰ। ਆਹ ਦੋ ਤਿੰਨ ਤਾਂ ਹੁਣ ਵੀ ਨੁਕਸਾਨ ਬੱਚਿਆਂ ਦਾ ਹੋਇਆ।
ਹੂੰ
ਵੈਸੇ ਅਸੀਂ ਉਹ ਮੌਕਾ ਦੇਖਣਾ, ਫਿਰ ਕਈ ਵਾਰੀ ਧੱਕੇ ਧੁੱਕੇ ਨਾਲ ਕੋਈ ਬੱਕਰੀ ਆ ਲੱਗ ਜੇ ਲੱਗ ਜੇ, ਪਰ ਲੱਗਣ ਨਹੀਂ ਦਿੰਦੇ।
ਹੂੰ ਠੀਕ ਹੈ।
ਬਾਹਰਲੀ ਬੱਕਰੀ ਤੇ ਅਸੀਂ ਬੱਕਰੇ ਨਹੀਂ ਛੱਡਦੇ ਇਹ।
ਤੇ ਜਿਹੜੀ ਵੱਡੀ ਬੱਕਰੀ ਹੁੰਦੀ ਐ, ਦੱਸੋਗੇ ਵੀ ਆਪਦੇ ਬੱਚੇ ਦਾ ਮੋਹ ਕਿੰਨਾ ਕੁ ਟਾਈਮ ਕਰਦੀ ਹੁੰਦੀ ਹੈ ਜੀ?
ਉਹ ਬੱਕਰੀ ਬਹੁਤ ਵਧੀਆ, ਜਿਹੜੀ ਅਸਲਾ ਵਾ ਉਹ ਮੋਹ ਕਰੂਗਾ ਹੀ। ਉਹ ਵਧੀਆ ਬੱਕਰੀਆਂ ਬੋਕ ਨੇ, ਹੁਣ ਵਧੀਆ ਬੱਕਰੀਆਂ ਨੇ ਆਉਂਦੀਆਂ, ਪਹਿਲਾਂ ਬਾਹਰੋਂ ਆਉਣੀਆਂ, ਬੱਚਿਆਂ ਕੋਲੇ ਜਾਣਾ ਇਹਨਾਂ ਨੇ।
ਹਾਂ, ਅੱਛਾ, ਬੱਚਿਆਂ ਨੂੰ ਵੀ ਪਤਾ ਲੱਗ ਜਾਂਦਾ ਨਾ ਵੀ ਸਾਡੀ ਮਾਂ ਗਈ।
ਹਾਂਜੀ, ਬੱਚਿਆਂ ਨੇ ਅਲੱਗ ਅਲੱਗ ਦੇ ਬੱਚਿਆਂ ਨੂੰ ਵੀ ਪਤਾ ਲੱਗ ਜਾਂਦਾ। ਅੱਛਾ, ਬੱਚੇ ਵੀ ਇਹੋ ਜਿਹੇ ਨੇ, ਆਪਦੀ ਮਾਂ ਕੋਲ ਹੀ ਆਉਣਾ, ਨਹੀਂ ਤਾਂ ਭੱਜ ਕੇ ਸਾਰੇ ਬੱਚੇ ਆਉਂਦੇ ਆ, ਉਹਨੇ ਆਪਦੀ ਮਾਂ ਕੋਲ ਹੀ ਜਾਣਾ।
ਹੂੰ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਗੱਲ ਨਹੀਂ ਹੈਗੀ ਯਾਨੀ ਕਿ ਵੀ ਨਾ ਜਾਵੇ ਮਾਂ ਕੋਲੇ।
ਜਾਂ ਨਹੀਂ ਨਹੀਂ, ਮਾਲ ਸਾਫ ਸੁਥਰਾ, ਇਹੋ ਜਿਹੀ ਗੱਲ ਨਹੀਂ ਹੈਗੀ, ਮਾਲ ਇੱਕ ਨੰਬਰ ਆ।
ਹੂੰ
ਉਹ ਇੰਨੀ ਇੱਕ ਨਹੀਂ ਹੈਗੀਆਂ ਵੀ ਇੱਕ ਛੱਡਣੀਆਂ ਬਾਹਰ ਨੂੰ ਛੱਡੀਆਂ, ਕੋਈ ਇੱਧਰ ਨੂੰ ਤੁਰੀ ਜਾਂਦੀ ਆ, ਕੋਈ ਇੱਧਰ ਨੂੰ। ਜੇ ਮਾਲਕ ਤੁਰ ਪਿਆ ਤਾਂ ਮਗਰ ਤੁਰਨਗੀਆਂ।
ਹੂੰ ਠੀਕ ਹੈ।
ਹਾਂਜੀ
ਅੱਜ ਵਿੱਚ ਨਵੀਂ ਉਮਰ ਦੀਆਂ ਵੀ ਬੱਕਰੀਆਂ ਕਾਫੀ ਰੱਖੀ ਬੈਠੇ ਹੋ ਤੁਸੀਂ ਨਾ, ਚੰਗੀ ਗੱਲ ਆ ਜੀ।
ਹਾਂਜੀ ਹਾਂਜੀ।
ਬੱਕਰੀਆਂ ਵੇਚਣ ਦੀ ਜੀ ਕਿੱਥੇ ਕਿੱਥੇ ਤੱਕ ਭੇਜ ਰਹੇ ਹੋਗੇ ਬੱਕਰੀਆਂ?
ਬੱਕਰੀਆਂ ਕੁੱਲ ਇੰਡੀਆ 'ਚ ਭੇਜ ਰਹੇ ਹਾਂ।
ਭੇਜ ਰਹੇ ਹੋਗੇ?
ਹਾਂਜੀ ਹਾਂਜੀ, ਭੇਜਦੇ ਆਂਗੇ, ਜਿੰਨੀਆਂ ਮੰਗਣਗੇ, ਜਿਹੋ ਜਿਹਾ ਮਾਲ ਮੰਗਣਗੇ ਉਹੋ ਜਿਹਾ ਭੇਜਾਂਗੇ।
ਠੀਕ ਹੈ। ਇੱਥੋਂ ਆ ਕੇ ਲੈ ਕੇ ਉਹ ਜਿਹੇ ਭੇਜੋਗੇ? ਨਹੀਂ, ਉਰੇ ਆ ਕੇ ਵੀ ਲੈ ਕੇ ਜਾਂਦੇ ਨੇਗੇ ਬੱਕਰੀਆਂ?
ਹਾਂਜੀ ਹਾਂਜੀ। ਉਰੇ ਆ ਕੇ ਨਹੀਂ, ਬਾਹਰ ਬੈਠਾਂ ਦਾ ਹੁੰਦਾ, ਉੱਥੇ ਬਾਹਰੇ ਹੀ ਸੰਪਰਕ ਆ, ਬਾਹਰੇ ਬੈਠਾਂ ਦਾ ਹੁੰਦਾ, ਬਾਹਰ ਇੰਗਲੈਂਡ 'ਚ ਬੈਠਾ ਬੰਦੇ, ਠੀਕ ਆ ਕਿ ਨਹੀਂ?
ਅੱਛਾ ਅੱਛਾ, ਮੁੰਡਾ ਬਾਪੂ ਜੀ ਕਹਿੰਦੇ ਵੀ ਬਾਹਰ ਬੈਠਾ ਗਾ, ਹਾਂ, ਉਹਨਾਂ ਦੇ ਨਾਲ ਰਾਬਤਾ ਕਰ ਲਿਓ।
ਉਸੇ ਨੰਬਰ 'ਤੇ ਕੰਮ ਮੁੰਡੇ, ਉੱਥੋਂ ਹੀ ਅਕਾਊਂਟ 'ਚ ਪੈਸਾ ਜਾਂਦਾ, ਉੱਥੋਂ ਹੀ ਉਹਨਾਂ ਦੇ ਅਕਾਊਂਟ 'ਚ ਪਾਉਣਾ, ਉੱਥੋਂ ਬੈਠੇ ਨੇ ਉਹਨੇ ਖਰੀਦਣਾ, ਉੱਥੇ ਬੈਠੇ ਨੇ ਵੇਚਣਾ, ਠੀਕ ਆ ਕਿ ਨਹੀਂ?
ਠੀਕ ਹੈ, ਇੰਗਲੈਂਡ ਬੈਠੀ ਕਰੀ ਜਾਂਦੇ ਨੇ।
ਅਸੀਂ ਹਾਂਜੀ, ਅਸੀਂ ਮਾਲ ਜਿਹੜਾ ਆ ਗਿਆ, ਸਾਨੂੰ ਫੋਨ ਆ ਜਾਣਾ, ਅਸੀਂ ਮਾਲ ਉਹਨੇ ਜੇ ਵੀ ਆਹ ਮਾਲ ਚੜ੍ਹਾ ਦਿਓ, ਠੀਕ ਆ ਕਿ ਨਹੀਂ?
ਹਾਂ, ਠੀਕ ਹੈ।
ਉਦੋਂ ਇਹਦੇ 'ਚ ਦੇ ਦੇਣਾ ਮੋਬਾਇਲ 'ਚ ਵੀ ਆਹ ਮਾਲ ਚੜ੍ਹਾ ਦਿਓ, ਇੰਨਾ ਮਾਲ ਆ ਰਿਹਾ, ਉਹ ਮਾਲ ਲਾ ਲਿਓ ਅਤੇ ਉਹਨਾਂ ਦਾ ਗੱਡੀ ਦਾ ਕਿਰਾਇਆ ਦੇ ਦਿਓ, ਮਾਲ ਲਾ ਲਓ।
ਹੂੰ ਹੂੰ ਠੀਕ ਹੈ। ਯਾਨੀ ਕਿ ਭਾਈ ਜੋ ਵੀ ਗੱਲਬਾਤ ਕਰਨੀ ਆ, ਸਕਰੀਨ 'ਤੇ ਨੰਬਰ ਦੇ ਰਿਆਂਗੇ, ਉਸੇ 'ਤੇ ਤੁਸੀਂ ਸੰਪਰਕ ਬਣਾਉਣਾ ਗਾ।
ਹਾਂਜੀ
ਵੀ ਹੋਰ ਕੋਈ ਨੰਬਰ ਤਾਂ ਨਹੀਂਗਾ?
ਹਾਂਜੀ ਹਾਂਜੀ। ਨਹੀਂ ਨਹੀਂ, ਹੋਰ ਕੋਈ ਨੰਬਰ ਉਸੇ 'ਤੇ ਕਰਨਾ, ਕਿਸੇ ਹੋਰ ਨੰਬਰ 'ਤੇ ਗੱਲ ਨਹੀਂ ਕਰਨੀ ਹੈਗੀ।
ਨਹੀਂ ਨਹੀਂ, ਹੋਰ ਕੋਈ ਨੰਬਰ।
ਪਾਸ ਨੰਬਰ ਉਸੇ 'ਤੇ ਹੀ ਹੋਣਾ ਵਾ ਜਿਹੜੇ ਬਾਹਰ ਬੈਠੇ ਆ, ਠੀਕ ਆ ਕਿ ਨਹੀਂ?
ਅੱਛਾ, ਉਹ
ਕੋਈ ਹੋਰ ਬਾਈ ਗੱਲ ਕਾ ਬਾਤ ਕਰਕੇ ਲੈ ਜੇ ਕਹੇ, ਉਹ ਨਹੀਂ ਚੱਲਣੀ ਹੈਗੀ, ਇੱਕੇ ਨੰਬਰ 'ਤੇ ਚੱਲਣੀ ਹੈ ਸਾਡਾ।
ਇੱਕੋ ਹੀ ਨੰਬਰ ਹੈ, ਯਾਨੀ ਕਿ ਜਿਹੜਾ ਭਾਈ ਅੱਜ ਆਪਾਂ ਸਕਰੀਨ 'ਤੇ ਪਾ ਰਹੇ ਹਾਂਗੇ।
ਹਾਂ, ਸਕਰੀਨ 'ਤੇ ਪਾ ਰਹੇ ਹਾਂ ਨਾ, ਇੱਕੋ ਹੀ ਨੰਬਰ ਆ ਇਹ।
ਕਿੰਨੇ ਕਿੰਨੇ ਸੂਏ ਲਾਈਆਂ ਹੋਈਆਂ ਬੱਕਰੀਆਂ ਨੇ ਜਿਵੇਂ ਆਏ ਨੇ ਜੀ?
ਇਹਨੇ ਦੋ ਸੂਏ ਲੱਗੀ ਆ ਇਹ।
ਅੱਛਾ, ਜਿਹੜੇ ਬੱਕਰੇ ਆਪਣੇ ਬੱਚੇ ਨੇਗੇ ਸਾਰੇ, ਯਾਨੀ ਕਿ ਆਹ ਬੱਕਰੀਆਂ ਦੇ ਵਿੱਚੋਂ ਵਿੱਚੋਂ ਹੀ ਨੇਗੇ?
ਹਾਂਜੀ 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 ਹਾਂਜੀ, ਇਹਨਾਂ ਦੇ ਵਿੱਚੋਂ ਹੀ ਆ।
ਕਿ ਕਿੰਨੇ ਮਹੀਨਿਆਂ ਦੇ ਬੱਚੇ ਹੋ ਗਏ ਆ ਫਿਰ ਮਗਰ?
ਜਿਹੜੇ ਬੱਚੇ ਛੋਟੇ ਛੋਟੇ, ਕੋਈ ਦੋ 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 ਢਾਈ ਢਾਈ ਮਹੀਨੇ ਦੇ ਹੋ ਗਏ ਬੱਚੇ, ਜਿਹੜੀਆਂ ਵੱਡੀਆਂ 10 ਪੱਠਾਂ ਨੇ ਦੋ ਦੋ ਮਹੀਨੇ ਦੀਆਂ, ਢਾਈ ਢਾਈ ਮਹੀਨੇ ਦੀਆਂ ਹੋ ਗਈਆਂ, ਤਾਂ ਦੋ ਦੋ ਢਾਈ ਢਾਈ ਮਹੀਨੇ ਦੀਆਂ ਪੱਠਾਂ।
ਹਾਂ, ਜਿਹੜੇ। ਅੱਛਾ, ਜਿਹੜਾ ਹੁਣ ਦੁੱਧ ਹੈ ਜੀ ਫਿਰ ਵਿਕਦਾ ਹੈਗਾ?
ਦੁੱਧ ਡੈਰੀ 'ਚ।
ਪਾ ਦਿੰਦੇ ਹੋਗੇ?
ਹਾਂਜੀ ਹਾਂਜੀ।
ਕੀ ਰੇਟ ਵਿਕਦਾ?
ਰੇਟ ਮੇਰਾ ਖਿਆਲ ਵੀ ਵੱਧ ਜਾਂਦਾ, ਵੱਧ ਜਾਂਦਾ।
30-35 ਤਾਂ ਜਾਂਦੇ ਹੋਊਗਾ? ਵੱਧ ਜਾਂਦਾ ਹੈਗਾ। ਠੀਕ ਹੈ। ਮੇਮਣੇ ਰਜਾ ਕੇ ਚੋਂਦੇ ਹੋ ਕਿ ਇਦਾਂ ਹੀ?
ਨਹੀਂ ਨਹੀਂ, ਮੇਮਣੇ ਪਹਿਲਾਂ ਮੇਮਣੇ ਰਜਾਉਣੇ ਪੈਂਦੇ ਆ, ਫਿਰ ਪਾਲਣੇ ਨਹੀਂ ਇਹ।
ਅੱਛਾ, ਕਿੰਨਾ ਟਾਈਮ ਮਹੀਨਾ ਚੰਗਾਉਂਦੇ ਫਿਰ ਉਹਨੂੰ ਦੁੱਧ?
ਇਹਨੂੰ ਚੰਗਾਵਾਂਗੇ 2-2.5 ਮਹੀਨੇ, ਵਧੀਆ ਪੱਠੇ ਨਹੀਂ ਲੱਗਦੇ। ਉਦੋਂ ਬਾਅਦ ਵੀ ਬਾਹਰ ਫਿਰਦੇ ਆ ਕੇ ਵੀ ਚੰਗਾਉਣੇ ਆ ਬੱਚੇ ਜਿਹੜੇ ਨਾਲ ਜਾਂਦੇ ਆ ਨਾ, ਉਹਨਾਂ ਨੂੰ ਵੀ ਅਸੀਂ ਚੰਗਾਉਂਦੇ ਆ, ਉਹ ਵੀ ਝਾਕ ਕਰਦੇ ਆ, ਉਹਨਾਂ ਨੂੰ ਵੀ ਪਹਿਲਾਂ ਚੰਗਾ ਕੇ ਪਰੇ ਕਰ ਦੇਣਾ।
ਹਾਂ, ਕਿੰਨੇ ਟਾਈਮ ਵਾਲਾ ਬਾਹਰ ਤੁਰ ਪੈਂਦਾ ਗਾ?
ਬਾਹਰ ਤੁਰ ਪੈਂਦੇ ਆ। ਇੱਥੇ ਲਿਆ ਉਹ ਕੱਢੀ ਲਾਲ ਜਿਹਾ ਬੱਕਰਾ ਕੱਢੀ ਉਰੇ।
ਅੱਛਾ, 2-2.5 ਮਹੀਨੇ ਦਾ ਤੁਰ ਪੈਂਦਾ ਹੋਊਗਾ ਕਿ ਨਹੀਂ ਤੁਰਦਾ ਜੀ?
ਹਾਂ, ਤੁਰ ਪੈਂਦੇ। ਲਾਲ ਜਿਹਾ, ਲਾਲ ਬੱਕਰਾ ਕੱਢ ਕੇ ਲਿਆ ਉਰੇ ਤੈਨੂੰ।
ਅੱਛਾ, ਬਾਕੀ ਬਈ ਕੰਮ ਬਹੁਤ ਸੋਹਣਾ ਗਾ, ਜਾਨਵਰ ਬਹੁਤ ਤਰ੍ਹਾਂ ਦੇ ਨੇਗੇ, ਰਾਬਤਾ ਤੁਸੀਂ ਕਰ ਸਕਦੇ ਹੋ।
ਬਹੁਤ ਵਧੀਆ ਜਾਨਵਰ ਆ ਜੀ, ਇੱਕ ਨੰਬਰ ਜਾਨਵਰ ਦਿਆਂਗੇ ਜੀ, ਵਧੀਆ ਤੋਂ ਵਧੀਆ ਜਾਨਵਰ ਦਿਆਂਗੇ, ਗਰੰਟੀ ਨਾਲ ਦਿਆਂਗੇ।
ਅੱਛਾ, ਕਿੰਨੇ ਰੁਪਈਆਂ ਤੋਂ ਸ਼ੁਰੂ ਹੋ ਕੇ?
ਕਿੰਨਾ ਪਰ 40,000 ਤੋਂ ਹੈ ਨਾ, 35,000 ਤੋਂ ਤਾਂ ਜਿੰਨਾ ਵੀ ਉੱਚਾ ਉੱਚਾ ਲੈ ਲੇ, ਉਹਨੇ ਡੰਗਰ ਚੱਲੇਗਾ।
ਠੀਕ ਹੈ, ਵਧੀਆ ਵੀ ਹੋਊਗਾ ਉਹ।
ਆਹ ਦੇਖ, ਇਹਨੂੰ ਦੁੱਧ ਛੱਡਦੇ ਆ ਇਹਦੇ।
ਅੱਛਾ, ਇਹ ਨਾਲ ਜਾਂਦਾ।
ਹਾਂਜੀ, ਇਹ ਆ ਗਈ, ਇਹਨੂੰ ਚੰਘਾਉਣਾ ਪੈਂਦਾ, ਚੁੰਘਦਾ ਜੇ ਫੇਰ ਚੋਣਾ।
ਓਕੇ, ਠੀਕ ਹੈ, ਫੇਰ ਚੋਣਾ।
ਹਾਂ, ਇਹ ਸਾਲਾ ਸੋਹਣਾ ਹੀ ਬਹੁਤ ਲੱਗਦਾ ਸਾਨੂੰ।
ਅੱਛਾ, ਇਹ ਵੇਚਣਾ ਵੀ ਆ?
ਹੈਂ, ਨਹੀਂ ਨਹੀਂ, ਹਲੇ ਇਹਦਾ ਕੁਝ ਨਹੀਂ, ਇਹ ਤਾਂ ਪਾਲਣਾ ਹਲੇ।
ਹਾਲੇ ਤਾਂ ਪਾਲਣਾ। ਇੱਕੋ ਬੱਚੇ ਦਿੱਤਾ ਫਿਰ ਇਹਨੇ?
ਹਾਂ, ਇਹਨੇ ਇੱਕ ਹੀ ਬੱਕਰਾ ਜੀ
ਇੱਕੋ ਹੀ ਬੱਕਰਾ ਦਿੱਤਾ ਗਾ। ਸੋ ਗੱਲਬਾਤ ਬਹੁਤ ਵਧੀਆ ਕੀਤੀ ਆਪਣੇ ਨਾਲ ਸਰਦਾਰ ਝਲਮਣ ਸਿੰਘ ਜੀ ਬਾਪੂ ਨੇ, ਗੁਰਦਿੱਤ ਗੋਟ ਫਾਰਮ ਬਰਮੀ ਪਿੰਡ ਰਾਏਕੋਟ ਤੋਂ।
ਪਰ। ਹਾਂਜੀ
ਜੇ ਤੁਸੀਂ ਗੱਲਬਾਤ ਕਰਨੀ ਆ, ਸਕਰੀਨ ਤੇ ਨੰਬਰ ਨੇਗੇ। ਬਾਈ ਆਪ ਇੰਗਲੈਂਡ ਹੁੰਦਾ ਗਾ, ਉਹ 'ਤੇ ਗੱਲਬਾਤ ਕਰ ਸਕਦੇ ਹੋਗੇ, ਤੁਹਾਡੇ ਨਾਲ ਸਿੱਧਾ ਗੱਲ ਕਰਨਗੇ।
ਹਾਂਜੀ ਹਾਂਜੀ
WhatsApp ਕਾਲ ਹੋਊਗੀ ਹੈ ਨਾ?
ਹਾਂਜੀ ਹਾਂਜੀ, WhatsApp 'ਤੇ।
WhatsApp 'ਤੇ ਗੱਲ ਹੋਊਗੀ ਜੀ। ਹਾਂ, ਤੇ ਇੱਥੇ ਆਉਣਾ ਤਾਂ ਕਿੱਥੇ ਜਾਣਾ ਪਊਗਾ? ਇਹ ਪਿੰਡ ਆਪਣਾ ਕਿੰਨਾ ਕੁ ਹਟ ਕੇ ਪੈ ਜਾਂਦਾ ਰਾਏਕੋਟ ਤੋਂ, ਜੇ ਕਿਸੇ ਨੇ ਆ ਕੇ ਵੀ ਲਿਜਾਣਾ ਕੁਛ?
ਰਾਏਕੋਟ ਤੋਂ ਕੋਈ ਮੇਰਾ ਖਿਆਲ ਆ ਬਈ ਹੋਊਗਾ 6 ਕਿਲੋਮੀਟਰ ਹੋਊ ਇੱਥੋਂ, 6 ਕਿਲੋਮੀਟਰ ਸਕਦਾ।
6-7 ਕਿਲੋਮੀਟਰ ਰਾਏਕੋਟ ਤੋਂ ਲਗਭਗ ਹੋ ਸਕਦਾ ਗਾ, ਵੱਧ ਘੱਟ ਹੋ ਸਕਦਾ, 5-4 ਉਰਾਂ ਪਰਾਂ ਹੋ ਸਕਦਾ ਗਾ।
ਹਾਂਜੀ ਹਾਂਜੀ।
ਆ ਕੇ ਲੈ ਜਾ ਸਕਦੇ ਹੋਗੇ। ਧੰਨਵਾਦ ਜੀ।